ਤੇ ਅਸੀਂ ਜਿਹੜੇ ਮਜ਼ਦੂਰਾਂ ਦੀਆਂ ਸਮੱਸਿਆਵਾਂ ਨੇ, ਉਹਨਾਂ ਨੂੰ ਹੱਲ ਕਰਨ ਦੇ ਲਈ ਇੱਕ ਮਤਲਬ ਜ਼ੋਰਦਾਰ ਸੰਘਰਸ਼ ਸ਼ੁਰੂ ਕਰਾਂਗੇ, ਜਿਸ ਦੇ ਵਿੱਚ ਅਸੀਂ ਪੱਕੇ ਰੁਜ਼ਗਾਰ ਦੀ ਮੰਗ ਕਰ ਰਹੇ ਹਾਂ ਸਰਕਾਰਾਂ ਤੋਂ।
ਆਪਣੀਆਂ ਮੰਗਾਂ ਲੈ ਕੇ ਰਹਾਂਗੇ।
ਮਾਤਾਵਾਂ ਨੇ, ਬਜ਼ੁਰਗ ਨੇ ਸਾਡੇ, ਉਹ ਦਿਹਾੜੀ ਕਰ ਰਹੇ ਨੇ। ਹੁਣ ਜਦੋਂ ਸੌ ਮਜ਼ਦੂਰ ਕੰਮ ਕਰ ਰਿਹਾ, ਉਹਦੇ ਵਿੱਚ ਚਾਲੀ ਜਿਹੜੇ ਸੱਤਰ ਸੱਤਰ ਪੈਂਹਠ ਪੈਂਹਠ ਸਾਲ ਦੇ ਲੋਕ ਨੇ, ਵਿਚਾਰੇ ਬਜ਼ੁਰਗ ਨੇ, ਉਹ ਜਿਹੜੀ ਕੰਮ ਦੀ ਰੇਸ ਉਹ ਪੂਰੀ ਨਿਕਲ ਰਹੀ।
ਜਿਹੜਾ ਅੱਜ ਤੱਕ ਲਾਗੂ ਨਹੀਂ। ਮਨਰੇਗਾ ਤਹਿਤ ਮਿਲਣ ਵਾਲੀਆਂ ਸਹੂਲਤਾਂ, ਪੀਣ ਵਾਲੇ ਸਾਫ਼ ਪਾਣੀ ਦਾ ਪ੍ਰਬੰਧ, ਜਿੱਥੇ ਕੰਮ ਕਰਦੇ ਨੇ, ਜਿਵੇਂ ਹੁਣ ਦੇਖੋ ਇੰਨੀ ਧੁੱਪ ਪੈਂਦੀ ਹੈ ਨੇ, ਉਹ ਉਹਦਾ ਵੀ ਉਦਘਾਟਨ ਇੱਕ ਮੰਤਰੀ ਜਾਂ ਐਮ ਐਲ ਏ ਕਰਨ ਆਉਂਦਾ, ਕੋਈ ਬਹੁਤਾ ਫਰਕ ਨਹੀਂ ਹੈਗਾ। ਸ- ਹਸ- ਹਸਪਤਾਲਾਂ 'ਚ ਡਾਕਟਰ ਪੂਰੇ ਨਹੀਂ, ਸਕੂਲਾਂ 'ਚ ਮਾਸਟਰ ਪੂਰੇ ਨਹੀਂ।
ਅੱਜ ਜਦੋਂ ਇੱਕ M L A, M P retire ਹੁੰਦਾ ਗਾ, ਚੋਣ ਹਾਰ ਜਾਂਦਾ, ਉਹਦੀ ਪੈਨਸ਼ਨ ਲੱਖ ਲੱਖ, ਡੇਢ ਲੱਖ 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 ਪੈਨਸ਼ਨ ਲੱਗਦੀ ਹੈ।
ਜਿੰਦਾਬਾਦ, ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਸੜਕਾਂ ਤੇ ਕੰਮ ਕੌਣ ਕਰਦੇ? ਮਜ਼ਦੂਰ। ਤੇ ਫੈਕਟਰੀਆਂ, ਕਾਰਖਾਨਿਆਂ ਦੇ ਵਿੱਚ, ਛੱਪੜਾਂ ਦੇ ਵਿੱਚ, ਖੇਤਾਂ ਦੇ ਵਿੱਚ, ਮੰਡੀਆਂ ਦੇ ਵਿੱਚ, ਹਰ ਇੱਕ ਜਗ੍ਹਾ ਜਿਹੜੀ ਅੱਸੀ ਪਰਸੈਂਟ ਦਾ ਯੋਗਦਾਨ ਆ ਉਹ ਮਜ਼ਦੂਰਾਂ ਦਾ। ਪਿੰਡ ਮਹਿਲ ਕਲਾਂ ਦੇ ਵਿੱਚ ਅਸੀਂ ਸਾਰੇ ਮਜ਼ਦੂਰ ਕਿਸਾਨ ਜਥੇਬੰਦੀਆਂ ਵੱਲੋਂ ਇਕੱਠੇ ਹੋਏ ਹਾਂ। ਇੱਕ ਮਈ ਨੂੰ ਮਜ਼ਦੂਰ ਦਿਵਸ ਹੈ, ਠੀਕ ਹੈ, ਜਿਹੜਾ ਕਿ ਅਮਰੀਕਾ ਦੇ ਵਿੱਚ ਅਠਾਰਾਂ ਸੌ ਛਿਆਸੀ ਈਸਵੀ ਦੇ ਵਿੱਚ ਪਹਿਲੀ ਵਾਰ ਮਨਾਇਆ ਸੀਗਾ। ਉਦੋਂ ਸਾਡੇ ਜਿਹੜੇ ਮਜ਼ਦੂਰ ਤਬਕੇ ਦੇ ਲੋਕ ਸੀਗੇ, ਸੋਲਾਂ ਸੋਲਾਂ ਅਠਾਰਾਂ ਅਠਾਰਾਂ ਘੰਟੇ ਕੰਮ ਕਰਦੇ ਸੀ। ਉੱਥੋਂ ਦੇ ਜਿਹੜੇ ਮਜ਼ਦੂਰ ਨੇ, ਉਹਨਾਂ ਨੇ ਸੰਘਰਸ਼ ਕੀਤਾ ਕਿ ਜਿਹੜਾ ਸਾਨੂੰ ਇਹ ਕੰਮ ਆ ਅੱਠ ਘੰਟੇ ਮਿਲਣਾ ਚਾਹੀਦਾ। ਉਹਨਾਂ ਨੇ ਚੌਵੀ ਘੰਟੇ ਨੂੰ ਤਿੰਨ ਹਿੱਸਿਆਂ 'ਚ ਡਿਵਾਈਡ ਕੀਤਾ ਕਿ ਅੱਠ ਘੰਟੇ ਅਸੀਂ ਕੰਮ ਕਰਾਂਗੇ, ਅੱਠ ਘੰਟੇ ਅਸੀਂ ਆਰਾਮ ਕਰਾਂਗੇ, ਅੱਠ ਘੰਟੇ ਅਸੀਂ ਮਨੋਰੰਜਨ ਕਰਾਂਗੇ। ਉੱਥੋਂ ਦੇ ਜਿਹੜੇ ਉਦੋਂ ਹਾਕਮ ਸੀ, ਜਿਹੜੀਆਂ ਮੌਜੂਦਾ ਸਰਕਾਰਾਂ ਸੀ, ਉਹਨਾਂ ਨੇ ਉਹਨਾਂ 'ਤੇ ਅੱਤਿਆਚਾਰ ਕੀਤਾ ਅਤੇ ਉੱਥੋਂ ਕਈ ਜਿਹੜੇ ਮਜ਼ਦੂਰ ਨੇ ਉਹ ਸ਼ਹੀਦ ਹੋਏ। ਸੋ ਉਹਨਾਂ ਮਜ਼ਦੂਰਾਂ ਦੀ ਯਾਦ ਦੇ ਵਿੱਚ ਅਸੀਂ ਇੱਕ ਮਈ ਨੂੰ ਇਸ ਵਾਰ ਬਰਨਾਲਾ ਦੇ ਵਿੱਚ ਇੱਕ ਇਤਿਹਾਸਕ ਇਕੱਠ ਰਹੇ ਹਾਂ, ਇਕੱਠ ਕਰ ਰਹੇ ਹਾਂ ਪੰਜਾਬ ਪੱਧਰੀ, ਠੀਕ ਹੈ, ਜਿਸ ਵਿੱਚ ਅਸੀਂ ਜਿਹੜੇ ਮਜ਼ਦੂਰਾਂ ਦੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਹੱਲ ਕਰਨ ਦੇ ਲਈ ਇੱਕ ਮਤਲਬ ਜ਼ੋਰਦਾਰ ਸੰਘਰਸ਼ ਸ਼ੁਰੂ ਕਰਾਂਗੇ, ਜਿਸ ਦੇ ਵਿੱਚ ਅਸੀਂ ਪੱਕੇ ਰੁਜ਼ਗਾਰ ਦੀ ਮੰਗ ਕਰ ਰਹੇ ਹਾਂ ਸਰਕਾਰਾਂ ਤੋਂ। ਅਸੀਂ ਅੱਜ ਮਹਿੰਗਾਈ ਦੇ ਹਿਸਾਬ ਨਾਲ ਸੱਤ ਸੌ ਰੁਪਏ ਦਿਹਾੜੀ, ਠੀਕ ਹੈ ਜੀ, ਇੱਕ ਖੇਤੀ ਆਧਾਰਿਤ ਸਨਅਤਾਂ, ਇੱਕ ਬੁਢਾਪਾ ਪੈਨਸ਼ਨ, ਕਿਉਂਕਿ ਬੁਢਾਪਾ ਪੈਨਸ਼ਨ ਦੀ ਚੱਕਰ ਕੀ ਆ, ਅੱਜ ਸਾਡੀਆਂ ਸੱਤਰ ਸੱਤਰ ਸਾਲ ਦੀਆਂ ਜਿਹੜੀਆਂ ਮਾਤਾਵਾਂ ਨੇ, ਬਜ਼ੁਰਗ ਨੇ ਸਾਡੇ, ਉਹ ਦਿਹਾੜੀ ਕਰ ਰਹੇ ਨੇ। ਹੁਣ ਜਦੋਂ ਸੌ ਮਜ਼ਦੂਰ ਕੰਮ ਕਰ ਰਿਹਾ, ਉਹਦੇ ਵਿੱਚ ਚਾਲੀ ਜਿਹੜੇ ਸੱਤਰ ਸੱਤਰ ਪੈਂਹਠ ਪੈਂਹਠ ਸਾਲ ਦੇ ਲੋਕ ਨੇ, ਵਿਚਾਰੇ ਬਜ਼ੁਰਗ ਨੇ, ਉਹ ਜਿਹੜੀ ਕੰਮ ਦੀ ਰੇਸ ਉਹ ਪੂਰੀ ਨਿਕਲ ਰਹੀ, ਜਿਸ ਕਰਕੇ ਮਜ਼ਦੂਰਾਂ ਨੂੰ ਮਤਲਬ ਇੱਕ ਮਜ਼ਾਕ ਦਾ ਪਾਤਰ ਬਣਾਇਆ ਗਿਆ ਹੈਗਾ। ਸੋ ਅਸੀਂ ਬੇਨਤੀ ਕਰਦੇ, ਜਿਸ ਤਰ੍ਹਾਂ ਬਾਹਰਲੇ ਦੇਸ਼ਾਂ ਦੇ ਵਿੱਚ ਚੰਗੀ ਪੈਨਸ਼ਨ ਮਿਲਦੀ ਹੈ, ਉੱਥੋਂ ਦਾ ਜਿਹੜਾ ਬਚਪਨ ਆ ਉਹ ਸਾਰਾ ਸਰਕਾਰ ਸਾਂਭਦੀ ਹੈ, ਬੁਢਾਪਾ ਵੀ ਸਰਕਾਰ ਸਾਂਭਦੀ ਹੈ।
ਇੱਥੇ ਵੀ ਅਸੀਂ ਜਿਹੜੀ ਮੌਜੂਦਾ ਸਰਕਾਰਾਂ ਨੇ, ਸੈਂਟਰ ਸਰਕਾਰ ਅਤੇ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਇੱਕ ਮਜ਼ਦੂਰ ਦੀ ਜਿਹੜੀ ਬੁਢਾਪਾ ਪੈਨਸ਼ਨ ਹੈ ਉਹ ਦਸ ਹਜ਼ਾਰ ਦਸ ਹਜ਼ਾਰ ਰੁਪਏ ਹੋਣੀ ਚਾਹੀਦੀ ਹੈ ਤੇ ਉਹਨਾਂ ਦੀ ਜਿਹੜੀ ਉਮਰ ਆ ਉਹ ਪਚਵੰਜਾ ਸਾਲ ਹੋਣੀ ਚਾਹੀਦੀ ਹੈ। ਅੱਜ ਜਦੋਂ ਇੱਕ M L A M P retire ਹੁੰਦਾ ਗਾ, ਚੋਣ ਹਾਰ ਜਾਂਦਾ, ਉਹਦੀ ਪੈਨਸ਼ਨ ਲੱਖ ਲੱਖ ਡੇਢ ਲੱਖ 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 ਪੈਨਸ਼ਨ ਲੱਗਦੀ ਹੈ। ਜੇ ਅਸੀਂ ਉਸ ਹਿਸਾਬ ਨਾਲ ਇੱਕ ਮਜ਼ਦੂਰ ਦੀ ਵੀ ਦੇਖੀਏ, ਜੇ ਪੰਦਰਾਂ ਹਜ਼ਾਰ ਜਾਂ ਵੀਹ ਹਜ਼ਾਰ ਰੁਪਏ ਸੈਲਰੀ ਲਾਈਏ ਮਹੀਨੇ ਦੀ, ਤਾਂ ਦਸ ਹਜ਼ਾਰ ਰੁਪਏ ਉਹਦੀ ਪੈਨਸ਼ਨ ਮਤਲਬ ਕਾਨੂੰਨ ਮੁਤਾਬਕ ਬਣਦੀ ਹੈ। ਅੱਜ ਅਸੀਂ ਜੋ ਦੇਖਦੇ ਹਾਂ, ਸੜਕਾਂ 'ਤੇ ਕੰਮ ਕੌਣ ਕਰਦੇ? ਮਜ਼ਦੂਰ। ਅਤੇ ਫੈਕਟਰੀਆਂ, ਕਾਰਖਾਨਿਆਂ ਦੇ ਵਿੱਚ, ਛੱਪੜਾਂ ਦੇ ਵਿੱਚ, ਖੇਤਾਂ ਦੇ ਵਿੱਚ, ਮੰਡੀਆਂ ਦੇ ਵਿੱਚ, ਹਰ ਇੱਕ ਜਗ੍ਹਾ ਜਿਹੜੀ ਅੱਸੀ ਪਰਸੈਂਟ ਦਾ ਯੋਗਦਾਨ ਆ ਮਜ਼ਦੂਰਾਂ ਦਾ। ਸੋ ਇਸ ਹਿਸਾਬ ਨਾਲ ਜਿਹੜੇ ਪਰ ਸਭ ਤੋਂ ਜਿਹੜਾ ਵੱਡਾ ਵਿਤਕਰਾ ਗਾ ਉਹ ਮਜ਼ਦੂਰਾਂ ਨਾਲ ਹੀ ਹੋ ਰਿਹਾ, ਇਹਨਾਂ ਦਾ ਵੱਧ ਤੋਂ ਵੱਧ ਸ਼ੋਸ਼ਣ ਹੋ ਰਿਹਾ ਹੈਗਾ। ਇਸ ਸ਼ੋਸ਼ਣ ਨੂੰ ਰੋਕਣ ਦੇ ਲਈ ਅਸੀਂ ਪਿੰਡ ਪਿੰਡ ਪਿੰਡਾਂ ਦੇ ਵਿੱਚ ਲਾਮਬੰਦੀ ਕਰ ਰਹੇ ਹਾਂ। ਅਸੀਂ ਪਿੰਡਾਂ ਦੇ ਵਿੱਚ ਦੇਖੋ, ਜਿਹੜੀ ਸਭ ਤੋਂ ਸਾਨੂੰ ਵੱਡੀ ਸਮੱਸਿਆ ਆ ਰਹੀ ਹੈ ਕਿ ਸਾਡੇ ਲੋਕ ਨੇ ਜਿਹੜੇ ਮਜ਼ਦੂਰ ਤਬਕੇ ਦੇ ਲੋਕ ਨੇ, ਇੱਕ ਤਾਂ ਵੱਡੀ ਅਨਪੜ੍ਹਤਾ ਦਾ ਸ਼ਿਕਾਰ ਨੇ, ਇੱਕ ਗਰੀਬੀ ਹੈ, ਜਿਸ ਕਰਕੇ ਜਿਹੜੇ ਸਾਡੇ ਲੋਕ ਨੇ ਜਾਗਰੂਕ ਨਹੀਂ ਹੈਗੇ, ਜਿਸ ਕਰਕੇ ਜਿਹੜੀਆਂ ਮੌਜੂਦਾ ਸਰਕਾਰਾਂ ਨੇ ਉਹ ਇਹਨਾਂ ਨੂੰ ਫ੍ਰੀ ਦੀਆਂ ਮਤਲਬ ਸਹੂਲਤਾਂ ਦੇ ਕੇ ਇਹਨਾਂ ਨੂੰ ਮਤਲਬ ਇਹਨਾਂ ਦਾ ਕਿਰਤ ਤੋਂ ਦੂਰ ਕਰ ਰਹੇ ਨੇ, ਠੀਕ ਹੈ। ਸੋ ਸਾਡਾ ਇਹਨਾਂ ਨੂੰ ਬੇਨਤੀ ਹੈ ਪੰਜਾਬ ਸਰਕਾਰ ਨੂੰ ਕਿ ਇਹ ਲੋਕਾਂ ਨੂੰ ਜਿਹੜੇ ਫ੍ਰੀ ਦੀਆਂ ਸਹੂਲਤਾਂ ਦੇਣ ਨਾਲੋਂ ਤੁਸੀਂ ਇਹਨਾਂ ਨੂੰ ਰੁਜ਼ਗਾਰ ਦਿਓ, ਵੱਧ ਤੋਂ ਵੱਧ ਕਿਰਤ ਨਾਲ ਜੋੜੋ, ਕਿਉਂਕਿ ਕਿਸੇ ਵੀ ਦੇਸ਼ ਜਾਂ ਸਮਾਜ ਉਦੋਂ ਹੀ ਤਰੱਕੀ ਕਰ ਸਕਦਾ ਜਦੋਂ ਉਹਨਾਂ ਲੋਕਾਂ ਨੂੰ ਕਿਰਤ ਨਾਲ ਜੋੜਿਆ ਜਾਂਦਾ। ਜਿਸ ਤਰ੍ਹਾਂ ਚੀਨ ਦੇ ਵਿੱਚ, ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ ਜਿਹੜੀਆਂ ਡਿਵੈਲਪਮੈਂਟ ਕੰਟਰੀਆਂ ਨੇ, ਉੱਥੇ ਲੋਕਾਂ ਨੂੰ ਉਹਨਾਂ ਨੇ ਕਿਰਤ ਨਾਲ ਜੋੜਿਆ, ਜਿਸ ਕਰਕੇ ਉੱਥੋਂ ਦੇ ਦੇਸ਼ ਨੇ ਤਰੱਕੀ ਕੀਤੀ ਹੈ। ਪਰ ਸਾਡੇ ਲੋਕ ਅੱਜ ਇਹਨਾਂ ਨੇ ਕਿਰਤ ਵਿਹੂਣੇ ਕਰ ਦਿੱਤੇ ਆ, ਠੀਕ ਹੈ। ਸਿਰਫ ਇੱਕ ਜਿਹੜੀਆਂ ਕਹਿੰਦੇ ਤੁਹਾਨੂੰ ਅਸੀਂ ਫ੍ਰੀ ਦੇ ਇਹ ਚੀਜ਼ਾਂ ਦੇਵਾਂਗੇ, ਮਿਲਦਾ ਕੁਛ ਵੀ ਹੈ ਨਹੀਂ ਗਾ। ਸਾਡੇ ਲੋਕਾਂ ਨੂੰ ਪੰਜ ਪੰਜ ਕਿਲੋ ਕਣਕ ਲੈਣ ਦੇ ਲਈ ਦੋ ਦੋ ਦਿਹਾੜੀਆਂ ਦੁਕਾਨਾਂ ਦੇ ਉੱਪਰ, ਡਿਪੂਆਂ ਦੇ ਉੱਪਰ ਖੜ੍ਹਨਾ ਪੈਂਦਾ। ਸੋ ਅਸੀਂ ਇਹ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ ਕਿ ਸਾਡੇ ਜਿਹੜੇ ਲੋਕਾਂ ਨੂੰ ਵੱਧ ਤੋਂ ਵੱਧ ਰੁਜ਼ਗਾਰ ਦਿੱਤਾ ਜਾਵੇ। ਬੁਢਾਪਾ ਪੈਨਸ਼ਨ ਦੀ ਮੰਗ ਆ ਸਾਡੀ, ਠੀਕ ਹੈ, ਇੱਕ ਸੱਤ ਸੌ ਰੁਪਏ ਦਿਹਾੜੀ, ਕਿਉਂਕਿ ਅੱਜ ਮਹਿੰਗਾਈ ਇੰਨੀ ਜ਼ਿਆਦਾ ਹੋਈ ਪਈ ਹੈ। ਇਸ ਤੋਂ ਇਲਾਵਾ ਸਾਡੀਆਂ ਜਿਹੜੀਆਂ ਵਿਚਾਰੇ ਮਜ਼ਦੂਰ ਔਰਤਾਂ ਨੇ, ਉਹ ਵੱਡੀ ਪੱਧਰ ਦੇ ਉੱਪਰ ਕੁਪੋਸ਼ਣ ਦਾ ਸ਼ਿਕਾਰ ਹੋ ਰਹੀਆਂ ਨੇਗੀਆਂ, ਠੀਕ ਹੈ। ਕੁਪੋਸ਼ਣ ਦਾ ਮਤਲਬ ਕੀ ਹੈ ਕਿ ਅੱਜ ਜਿਹੜੇ ਉਹਨਾਂ ਦਾ ਵਜ਼ਨ ਆ, ਬੱਚਿਆਂ ਦਾ ਭਾਰ ਆ, ਬੱਚਿਆਂ ਦਾ ਕੱਦ ਆ, ਉਹ ਪ੍ਰੋਪਰ ਵੱਧ ਨਹੀਂ ਰਿਹਾ ਜਿਸ ਤਰ੍ਹਾਂ ਵਧਣਾ ਚਾਹੀਦਾ। ਸੋ ਅਸੀਂ ਇਹ ਬੇਨਤੀਆਂ ਕਰਦੇ ਹਾਂ ਕਿ ਜਿਹੜੇ ਸਾਰਿਆਂ ਦੀ ਜੜ੍ਹ ਆ ਗਈ ਹੈ ਗਰੀਬੀ ਹੈ, ਇਹ ਗਰੀਬੀ ਨੂੰ ਦੂਰ ਕਰਨ ਦੇ ਇਹਨਾਂ ਨੂੰ ਰੁਜ਼ਗਾਰ ਦਿਓ ਵੱਧ ਤੋਂ ਵੱਧ, ਤਾਂ ਜੋ ਲੋਕ ਗਰੀਬੀ ਰੇਖਾ ਦੇ ਉੱਪਰ ਉੱਠ ਸਕਣ।
ਘਰਾਣਿਆਂ ਬਾਰੇ ਸੋਚਦੀਆਂ ਨੇ, ਕਿਰਤੀ ਲੋਕਾਂ ਬਾਰੇ ਨਹੀਂ ਸੋਚਦੀਆਂ। ਜਦੋਂ ਦੀ ਮਾਨ ਸਰਕਾਰ ਹੋਂਦ 'ਚ ਆਈ ਆ, ਮਜ਼ਦੂਰ ਵਰਗ ਪਹਿਲਾਂ ਨਾਲੋਂ ਵੀ ਜ਼ਿਆਦਾ ਹਾਲਤ ਆ ਜਿਹੜੀ ਮਾੜੀ ਹੋ ਗਈ, ਕਿਉਂਕਿ ਇਹਨੇ ਮਜ਼ਦੂਰ ਦੇ ਪੱਖ ਦੀ ਤਾਂ ਕੋਈ ਨੀਤੀ ਬਣਾਈ ਨਹੀਂ, ਮਜ਼ਦੂਰ ਦੀ ਤਾਂ ਗੱਲ ਕੀਤੀ ਹੋਈ ਨਹੀਂ। ਮੈਂ ਗੱਲ ਕਰੂੰਗੀ ਮਨਰੇਗਾ ਦੀ। ਮਨਰੇਗਾ ਦਾ ਪਿਛਲਾ ਸਾਲ ਲੰਘ ਕੇ ਗਿਆ ਦੋ ਹਜ਼ਾਰ ਚੌਵੀ। ਬਹੁਤ ਸਾਰੇ ਪਿੰਡ ਨੇ ਜਿੱਥੇ ਵੀਹ ਵੀਹ ਪੱਚੀ ਪੱਚੀ ਦਿਨ ਕੰਮ ਮਿਲਿਆ। ਕੋਈ ਪਿੰਡ ਹੋਊਗਾ ਜਿੱਥੇ ਸੌ ਦਿਨ ਪੂਰਾ ਹੋਇਆ ਹੋਊ, ਨਹੀਂ ਤਾਂ ਬਹੁਤੇ ਪਿੰਡਾਂ 'ਚ ਤੀਹ ਦਿਨ, ਪੈਂਤੀ ਦਿਨ। ਮੇਰਾ ਪਿੰਡ ਗੁੰਮਟੀ ਹੈ, ਮੇਰੇ ਪਿੰਡ ਪੈਂਤੀ ਚਾਲੀ ਦਿਨ ਕੰਮ ਮਿਲਿਆ। ਕੰਮ ਮਿਲ ਜਾਂਦਾ ਕਿਤੇ, ਕੰਮ ਦੇ ਪੈਸੇ ਨਹੀਂ ਆਉਂਦੇ।
ਦੇਖੋ, ਮਹਿੰਗਾਈ ਆ ਜਿਹੜੀ ਅਸਮਾਨ ਨੂੰ ਛੂੰਹਦੀ ਆ। ਸਾਰੀਆਂ ਕੀਮਤਾਂ ਨੇ, ਜਿਹੜੀਆਂ ਚੀਜ਼ਾਂ ਦੀਆਂ ਕੀਮਤਾਂ ਦਿਨੋਂ ਦਿਨ ਵੱਧਦੀਆਂ ਨੇ, ਪਰ ਜਿਹੜੀ ਮਜ਼ਦੂਰ ਦੀ ਦਿਹਾੜੀ ਆ ਉਹ 'ਚ ਨਿਗੂਣਾ ਜਿਹਾ ਵਾਧਾ ਕਰਦੇ ਨੇ। ਪਿਛਲੇ ਸਾਲ ਕੇਂਦਰ ਸਰਕਾਰ ਨੇ ਉੱਨੀ ਰੁਪਈਏ ਵਾਧਾ ਕੀਤਾ, ਇਸ ਸਾਲ ਚੌਵੀ ਰੁਪਈਏ ਵਾਧਾ ਕੀਤਾ। ਇਹ ਵਾਧਾ ਕਰਕੇ ਮਜ਼ਦੂਰ ਦਾ ਮਜ਼ਾਕ ਉਡਾਇਆ। ਪੰਜਾਬ ਸਰਕਾਰ ਨੇ ਤਾਂ ਆਪਣਾ ਬਣਦਾ ਹਿੱਸਾ ਪਾਇਆ ਹੀ ਨਹੀਂ। ਕਾਨੂੰਨ ਤਾਂ ਇਹ ਵੀ ਕਹਿੰਦਾ ਵੀ ਜਿਹੜੇ ਦਿਨਾਂ 'ਚ ਕੰਮ ਨਹੀਂ ਮਿਲਦਾ, ਮਜ਼ਦੂਰ ਨੂੰ ਬੇਰੁਜ਼ਗਾਰੀ ਭੱਤਾ ਦਿੱਤਾ ਜਾਵੇ, ਪਰ ਦੋ ਹਜ਼ਾਰ ਪੰਜ ਤੋਂ ਬਾਅਦ ਅਨੇਕਾਂ ਸਰਕਾਰਾਂ 'ਚ ਆ ਕੇ ਚਲੀਆਂ ਗਈਆਂ, ਕਿਸੇ ਨੇ ਬੇਰੁਜ਼ਗਾਰੀ ਭੱਤਾ ਜਿਹੜਾ ਅੱਜ ਤੱਕ ਲਾਗੂ ਨਹੀਂ ਕੀਤਾ। ਮਨਰੇਗਾ ਤਹਿਤ ਮਿਲਣ ਵਾਲੀਆਂ ਸਹੂਲਤਾਂ, ਪੀਣ ਵਾਲੇ ਸਾਫ਼ ਪਾਣੀ ਦਾ ਪ੍ਰਬੰਧ, ਜਿੱਥੇ ਕੰਮ ਕਰਦੇ ਨੇ, ਜਿਵੇਂ ਹੁਣ ਦੇਖੋ ਇੰਨੀ ਧੁੱਪ ਪੈਂਦੀ ਆ, ਡਰੇਨ 'ਤੇ ਕੰਮ ਕਰਦੇ ਨੇ, ਉੱਥੇ ਛਾਂ ਦਾ ਕੋਈ ਪ੍ਰਬੰਧ ਨਹੀਂ ਹੁੰਦਾ, ਉਹਨਾਂ ਨੂੰ ਬੈਠਣ ਲਈ ਸ਼ਮਿਆਨੇ ਦਾ ਪ੍ਰਬੰਧ, ਕੰਮ ਕਰਦਿਆਂ ਦੌਰਾਨ ਸੱਟ ਫੇਟ ਲੱਗ ਜਾਂਦੀ ਹੈ, ਮੈਡੀਕਲ ਕਿੱਟ ਦਾ ਪ੍ਰਬੰਧ, ਬੱਚਿਆਂ ਨੂੰ ਖਿਡਾਉਣ ਲਈ ਖਿਡਾਵੀ ਦਾ ਪ੍ਰਬੰਧ। ਕਾਨੂੰਨ ਦੇ ਅਨੁਸਾਰ ਤਾਂ ਇਹ ਸਹੂਲਤਾਂ ਨੇ ਜਿਹੜੀਆਂ ਕਿਹਾ ਗਿਆ ਗਾ ਵੀ ਲਾਗੂ ਹੋਣਗੀਆਂ, ਪਰ ਹੋਈਆਂ ਨਹੀਂ। ਫੰਡ ਉੱਪਰੋਂ ਆਉਂਦਾ, ਪਰ ਜਿਹੜੇ ਸਾਡੇ ਦਫ਼ਤਰ ਵਾਲੇ ਨੇ ਜਾਂ ਸਰਕਾਰਾਂ ਨੇ ਸੱਕ ਸਕਾ ਜਾਂਦੀਆਂ ਨੇ। ਮਜ਼ਦੂਰ ਦੀ ਹਾਲਤ ਹੈ ਜਿਹੜੀ ਮਾਨ ਸਰਕਾਰ ਦੇ ਵਿੱਚ ਮੈਂ ਦੇਖਿਆ, ਮੈਂ ਤਾਂ ਕਿਸੇ ਦੇਖੋ ਧਰਨੇ ਮੁਜ਼ਾਹਰੇ ਵੀ ਲੱਗਦੇ ਰਹੇ ਨੇ, ਪਰ ਮੈਂ ਮਜ਼ਦੂਰ 'ਤੇ ਕਦੇ ਲਾਠੀ ਚਾਰਜ ਹੁੰਦਾ ਨਹੀਂ ਸੀ ਦੇਖਿਆ। ਇਹ ਬੇਈਮਾਨ ਸਰਕਾਰ ਇਹੋ ਜਿਹੀ ਆਈ ਆ। ਮਾਨ ਸਰਕਾਰ ਦੀ ਕੋਠੀ ਦਾ ਘਿਰਾਓ ਕੀਤਾ ਗਿਆ ਸੰਗਰੂਰ ਵਿਖੇ ਮਜ਼ਦੂਰਾਂ ਵੱਲੋਂ, ਮਜ਼ਦੂਰਾਂ ਦੀਆਂ ਲੱਤਾਂ ਬਾਹਾਂ ਤੋੜੀਆਂ ਗਈਆਂ। ਇੱਥੇ ਤਾਂ ਜਦੋਂ ਅਸੀਂ ਆਪਣੇ ਹੱਕਾਂ ਦੀ ਗੱਲ ਕਰਦੇ ਹਾਂ, ਸਾਡੇ 'ਤੇ ਲਾਠੀ ਚਾਰਜ ਹੀ ਹੁੰਦਾ। ਇਹ ਸਰਕਾਰਾਂ ਤੋਂ ਸਾਨੂੰ ਕੋਈ ਬਹੁਤੀ ਆਸ ਉਮੀਦ ਨਹੀਂ ਹੈਗੀ। ਸਾਨੂੰ ਆਪ ਹੀ ਉੱਠਣਾ ਪਊਗਾ, ਆਪਣੇ ਹੱਕਾਂ ਲਈ ਸਾਨੂੰ ਆਪ ਸੰਘਰਸ਼ ਕਰਨਾ ਪਊਗਾ। ਇਸ ਲਈ ਅਸੀਂ ਜਿਹੜਾ ਇੱਕ ਮਈ ਦਾ ਪ੍ਰੋਗਰਾਮ ਹੈ, ਮਈ ਦਿਵਸ ਆ, ਡੀ ਸੀ ਦਫ਼ਤਰ ਸੰਗਰੂਰ ਬਰਨਾਲਾ ਵਿਖੇ ਮਨਾ ਰਹੇ ਹਾਂ। ਮੇਰੇ ਸਾਰੇ ਹੀ ਪਿੰਡਾਂ ਦੇ ਮਜ਼ਦੂਰਾਂ ਨੂੰ ਮੈਂ ਪੁਰਜ਼ੋਰ ਅਪੀਲ ਕਰਦੀ ਹਾਂ ਕਿ ਇਸ ਸੰਘਰਸ਼ ਦੇ ਵਿੱਚ ਇਸ ਦਿਨ ਨੂੰ ਆਪਾਂ ਇੱਕ ਇਤਿਹਾਸਕ ਦਿਨ ਵਜੋਂ ਮਨਾਈਏ। ਵੱਧ ਤੋਂ ਵੱਧ ਪਹੁੰਚਣ ਦੀ ਮੈਂ ਅਪੀਲ ਕਰਦੀ ਹਾਂ। ਬਿਲਕੁਲ ਗਲਤ ਹੈ। ਦੇਖੋ, ਸਰਕਾਰੀ ਸਕੂਲਾਂ 'ਚ ਤਾਂ ਗਰੀਬਾਂ ਦੇ ਬੱਚੇ ਪੜ੍ਹਦੇ ਨੇ, ਸਰਕਾਰੀ ਸਕੂਲਾਂ 'ਚ ਟੀਚਰ ਹੀ ਨਹੀਂ ਪੂਰੇ, ਪੜ੍ਹਾਉਣਗੇ ਕੀ? ਇਹ ਜਿਹੜਾ ਇੱਕ ਸਕੂਲ ਦੇ ਵਿੱਚ ਵਾਸ਼ਰੂਮ ਬਣਾ ਦਿੰਦੇ, ਉਹ ਉਹਦਾ ਵੀ ਉਦਘਾਟਨ ਇੱਕ ਮੰਤਰੀ ਜਾਂ ਐਮ ਐਲ ਏ ਕਰਨ ਆਉਂਦਾ। ਕੋਈ ਬਹੁਤਾ ਫਰਕ ਨਹੀਂ ਹੈਗਾ। ਸ- ਹਸਪਤਾਲਾਂ 'ਚ ਡਾਕਟਰ ਪੂਰੇ ਨਹੀਂ, ਸਕੂਲਾਂ 'ਚ ਮਾਸਟਰ ਪੂਰੇ ਨਹੀਂ, ਕਿਉਂਕਿ ਹਸਪਤਾਲਾਂ 'ਚ ਸਰਕਾਰੀਆਂ 'ਚ ਗਰੀਬ ਲੋਕ ਹੀ ਜਾਂਦੇ ਨੇ ਨਾ। ਕੋਈ ਸਹੂਲਤ ਨਹੀਂ ਹੈਗੀ। ਇਹ ਇੱਕ ਡਰਾਮੇਬਾਜ਼ ਆ, ਸਾਰਾ ਡਰਾਮਾ ਹੀ ਰਚਿਆ ਹੋਇਆ, ਕੋਈ ਇਹਦੇ ਵਿੱਚ ਬਹੁਤਾ ਫਰਕ ਨਹੀਂ ਹੈਗਾ।